ਜਿਹੜੀ ਐਂਟੀ ਇਮੀਗ੍ਰੈਂਟ ਹੇਟ ਹੈ ਦੁਨੀਆ ਦੇ ਵਿੱਚ, ਉਹ ਵੱਧਦੀ ਜਾ ਰਹੀ ਹੈ। ਐਂਟੀ ਇਮੀਗ੍ਰੇਸ਼ਨ ਪਾਲਿਸੀ ਰੈਲੀਜ਼ ਤੁਹਾਨੂੰ ਦਿਖ ਰਹੀਆਂ ਨੇ, ਪਰ ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ, ਇਹ ਇੱਥੇ ਤੱਕ ਨਹੀਂ ਰੁਕਣੀ ਗੱਲ। ਇਹ ਅੱਗੇ ਚੱਲ ਕੇ ਐਂਟੀ ਇਮੀਗ੍ਰੇਸ਼ਨ ਜਿਹੜੀ ਗੱਲ ਹੈ, ਉਹ ਐਂਟੀ ਇਮੀਗ੍ਰੈਂਟ ਬਣ ਜਾਣੀ ਹੈ। ਰੇਸਿਜ਼ਮ ਦਾ ਜਿਹੜਾ ਦੈਂਤ ਹੈ, ਉਸਨੇ ਸੜਕ ਤੇ ਕਿਸੇ ਤੋਂ ਉਸ ਦਾ ਇਮੀਗ੍ਰੇਸ਼ਨ ਸਟੇਟਸ ਨਹੀਂ ਪੁੱਛਣਾ, ਉਹਨੇ ਕਿਸੇ ਦਾ ਪਾਸਪੋਰਟ ਨਹੀਂ ਦੇਖਣਾ ਕਿ ਉਹ ਕੈਨੇਡੀਅਨ ਹੈ ਕਿ ਨਹੀਂ। ਉਹਨਾਂ ਦੇ ਲਈ ਤਾਂ ਸਾਡੀ ਤੇ ਤੁਹਾਡੀ ਚਮੜੀ ਦਾ ਰੰਗ ਹੀ ਕਾਫੀ ਹੈ। ਸਿਆਸਤਦਾਨਾਂ ਨੇ, ਦੇਖੋ, ਜੋ ਪਪੂਲਰ ਸੈਂਟੀਮੈਂਟ ਹੈ, ਉਸ ਨੂੰ ਇਨਕੈਸ਼ ਕਰਕੇ ਆਪਣੀ ਸਿਆਸਤ ਚਮਕਾਉਣੀ ਹੁੰਦੀ ਹੈ। ਇਹੀ ਪੋਲੀਟੀਸ਼ੀਅਨ ਨੇ ਜਿਹੜੇ ਜਦੋਂ ਇੱਕ ਫਰਾਡ ਸਾਹਮਣੇ ਆਇਆ ਸੀ ਸਟੂਡੈਂਟ ਵੀਜ਼ਾ ਦੇ ਵਿੱਚ, ਇਹ ਉੱਥੇ ਰੈਲੀਜ਼ ਤੇ ਜਾ ਕੇ ਸਪੋਰਟ ਕਰਦੇ ਸੀ ਕਿ ਇਹਨਾਂ ਨੂੰ ਰਹਿਣ ਦਿੱਤਾ ਜਾਵੇ canada ਦੇ ਵਿੱਚ। ਹੁਣ ਚੋਣਾਂ ਤੋਂ ਬਾਅਦ ਕੀ ਬਦਲ ਗਿਆ? ਜਿਹੜੀ ਐਂਟੀ ਇਮੀਗ੍ਰੈਂਟ ਹੇਟ ਹੈ ਦੁਨੀਆ ਦੇ ਵਿੱਚ, ਉਹ ਵੱਧਦੀ ਜਾ ਰਹੀ ਹੈ। ਐਂਟੀ ਇਮੀਗ੍ਰੇਸ਼ਨ ਪਾਲਿਸੀ ਰੈਲੀਜ਼ ਤੁਹਾਨੂੰ ਦਿਖ ਰਹੀਆਂ ਨੇ, ਪਰ ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ, ਇਹ ਇੱਥੇ ਤੱਕ ਨਹੀਂ ਰੁਕਣੀ ਗੱਲ। ਇਹ ਅੱਗੇ ਚੱਲ ਕੇ ਐਂਟੀ ਇਮੀਗ੍ਰੇਸ਼ਨ ਜਿਹੜੀ ਗੱਲ ਹੈ, ਉਹ ਐਂਟੀ ਇਮੀਗ੍ਰੈਂਟ ਬਣ ਜਾਣੀ ਹੈ। ਰੇਸਿਜ਼ਮ ਦਾ ਜਿਹੜਾ ਦੈਂਤ ਹੈ, ਉਸਨੇ ਸੜਕ ਤੇ ਕਿਸੇ ਤੋਂ ਉਸ ਦਾ ਇਮੀਗ੍ਰੇਸ਼ਨ ਸਟੇਟਸ ਨਹੀਂ ਪੁੱਛਣਾ, ਉਹਨੇ ਕਿਸੇ ਦਾ ਪਾਸਪੋਰਟ ਨਹੀਂ ਦੇਖਣਾ ਕਿ ਉਹ ਕੈਨੇਡੀਅਨ ਹੈ ਕਿ ਨਹੀਂ। ਉਹਨਾਂ ਦੇ ਲਈ ਤਾਂ ਸਾਡੀ ਤੇ ਤੁਹਾਡੀ ਚਮੜੀ ਦਾ ਰੰਗ ਹੀ ਕਾਫੀ ਹੈ। ਸਿਆਸਤਦਾਨਾਂ ਨੇ, ਦੇਖੋ, ਜੋ ਪਪੂਲਰ ਸੈਂਟੀਮੈਂਟ ਹੈ, ਉਸ ਨੂੰ ਇਨਕੈਸ਼ ਕਰਕੇ ਆਪਣੀ ਸਿਆਸਤ ਚਮਕਾਉਣੀ ਹੁੰਦੀ ਹੈ। ਇਹੀ ਪੋਲੀਟੀਸ਼ੀਅਨ ਨੇ ਜਿਹੜੇ ਜਦੋਂ ਇੱਕ ਫਰਾਡ ਸਾਹਮਣੇ ਆਇਆ ਸੀ ਸਟੂਡੈਂਟ ਵੀਜ਼ਾ ਦੇ ਵਿੱਚ, ਇਹ ਉੱਥੇ ਰੈਲੀਜ਼ ਤੇ ਜਾ ਕੇ ਸਪੋਰਟ ਕਰਦੇ ਸੀ ਕਿ ਇਹਨਾਂ ਨੂੰ ਰਹਿਣ ਦਿੱਤਾ ਜਾਵੇ canada ਦੇ ਵਿੱਚ। ਹੁਣ ਚੋਣਾਂ ਤੋਂ ਬਾਅਦ ਕੀ ਬਦਲ ਗਿਆ?